ਸਾਸਰੀ ਕਾਲ ਜੀ ਜੀ ਮਹਾਰਾਜ ਤੇ ਵੋਟ ਆਦੀ ਆਪਾਂ ਨੂੰ ਪਾਉਣੀ ਆ ਤੇ ਪਹੁੰਚੋ ਟਾਈਮ ਨਾਲ ਬਾਕੀ ਦੇ ਸਾਰੇ ਪਹੁੰਚ ਗਏ ਆ ਉਹ ਗੁਰੂਆ ਮੈਨੂੰ ਇੰਨਾ ਦਾ ਯੋ ਇਨ੍ਹਾਂ ਨੂੰ ਵੀ ਲੈ ਚੱਲੀਏ ਸੁਸਤ ਜੇ ਬੰਦੇ ਆ ਇਹਨਾਂ ਨੂੰ ਜਿਹੜਾ ਹੀ ਲਾ ਗਿਆ ਨਾ ਇਹਨਾਂ ਨੂੰ ਉਹਨਾਂ ਹੀ ਵੋਟ ਪਾ ਦੇਣੀ ਕਿਉਂ ਨਾ ਆਪਾਂ ਸਿੱਧਾ ਮਾਰ ਮਾਰ ਲਈਏ ਉਹ ਛੱਡ ਪਰੇ ਸਰਪੰਚ ਇਹਨਾਂ ਟਾਈਮ ਹੀ ਕਾਪ ਕਰਵਾਉਂਦਾ ਉਹ 15 16 ਵੋਟਾਂ ਇਹਨਾਂ ਦੀਆਂ ਕਰਦੀਆਂ ਇਦਾਂ ਕਿਦਾਂ ਛੱਡਦਾ ਆ ਚੱਲੀਏ ਗਾਉ ਜੀ ਓ ਇੱਧਰ ਵੇ ਹੋਏ ਕਿਦਾਂ ਲੰਮੀਆਂ ਤਾਨ ਕੇ ਪਏ ਆ ਕਿੱਡਾ ਦਿਨ ਚੜ ਆਇਆ ਇਹਨਾਂ ਨੂੰ ਹੈ ਕੋਈ ਫਿਕਰਫਕਾ ਜੇ ਇਹਨਾਂ ਨੇ ਸਰਕਾਰ ਬਣਾਉਣੀ ਹੋਵੇ ਤਾਂ ਫੇਰ ਤੇ ਬਣ ਗਈ ਸਰਕਾਰ ਓ ਸਰਪੰਚ ਕਿਹੜੇ ਕੰਮ ਨੂੰ ਆ ਚੱਲ ਆ ਠਾਈਏ ਇਹਨਾਂ ਨੂੰ ਓ ਆ ਹੁੰਦਾ ਪਿਆ ਇਹ ਮਿਲਦਾ ਪਾਪਾ ਪਹਿਲਾਂ ਇਹਨੂੰ ਠਾ ਲਈਏ ਪਾਪਾ ਜੀ ਪਾਪਾ ਜੀ ਓ ਵੇ ਹੈਗਾ ਵੀ ਆ ਇੱਕ ਲੈਣੀਆ ਜਬਾਨਾ ਨਾ ਕੱਢ ਮੇਰੀ ਵੋਟ ਆ ਪਾਪਾ ਓਹ ਜੰਗੀ ਓਹ ਤਾਰਿਆ ਓਠੋ ਚੋਰ ਅਗੇ ਦੇ ਓ ਕਿਹੜੇ ਚੋਰ ਸਰਪੰਚਾਂ ਇੱਥੇ ਗਾੜੀ ਰਾਣੀਆ ਰਪਿਆ ਵਾ ਜਿਹੜਾ ਲਾਜੇ ਲੱਗੇ ਆ ਐਨਕਲਾ ਓ ਸਰਪੰਚਾ ਸਵੇਰੇ ਸਵੇਰ ਚਾਹ ਮੰਗਣ ਡੇ ਪਿਆ ਵਾ ਉਹ ਚਾਹ ਨਹੀਂ ਮੰਗਣ ਡਿਆ ਵੋਟਾਂ ਮੰਗਣ ਡਿਆ ਵਾ ਕਿੱਡਾ ਦਿਨ ਚੜ ਆ ਹਲੇ ਤਾਂ ਲੰਮੀਆਂ ਤਾਣ ਕੇ ਪੈ ਜੇ ਫੋੜ ਕੋਈ ਨਹੀਂ ਆ ਨਾ ਉਹ ਮੈਂ ਤੇ ਚੋਣੇ ਨੂੰ ਆਵਾਜ਼ਾਂ ਬੂਜਾਂ ਮਾਰ ਕੇ ਫੇਰ ਪੈ ਗਾ ਵਾ ਕੋਈ ਨਹੀਂ ਸੁਣਦਾ ਖਾਲਾ ਪਿਆ ਪੈ ਉਹ ਜੰਗੀ ਕਿੱਥੇ ਆ ਗਾੜੀ ਚੰਦਰਗੁਪਤ ਮੋਰੀਆ ਜੰਮਿਆ ਨਾ ਜਿਹੜਾ ਜੰਗ ਤੇ ਹੀ ਰਹਿਣ ਦਾ ਉਹ ਮੁੰਡਾ ਤੇਰਾ ਕਿੱਥੇ ਆ ਉਹ ਇਧਰ ਲੱਬ ਲੱਗੇ ਹੋਣਾ ਪਿਆ ਇਧਰ ਕੇ ਉਹ ਚਾਲਾ ਆ ਗਾ ਵੇਖੀ ਇਹ ਲਾਜਾਦਰ ਇਹਨਾਂ ਤੋਂ ਓਏ ਕਿੱਦਾਂ ਸਾਲੇ ਕੜਿੰਗੜੀਆਂ ਪਾ ਕੇ ਬਹਿ ਕੋਈ ਹੈ ਫਿਕਰ ਪਾਕਾ ਨਾ ਉਹ ਜੰਗੀ ਕਿੱਥੇ ਆ ਤੂੰ ਲਾ ਜੰਗੀ ਦਾ ਸਾਲੇ ਦਾ ਦੂਆਰ ਆ ਬਣਿਆ ਵਾ ਉਹ ਜੰਗੀ ਜੰਗੀ ਕਿ ਹੋਰੇ ਹਾਂ ਪਾਸਾ ਜਾ ਵਟ ਕੇ ਇਧਰ ਨੂੰ ਪੈ ਗਿਆ ਵਾ ਉਹ ਬਾਪੇ ਨੂੰ ਪੁੱਛ ਉਹ ਕਿਦਾਂ ਠਾਉਂਦਾ ਵਾ ਉਹ ਚੱਲ ਬਾਪੇ ਨੂੰ ਪੁੱਛ ਲੈਨੇ ਉਹ ਪਪਾ ਤੂੰ ਕਿੱਧਰ ਚੱਲਿਆ ਹੋਣਾ ਉਹ ਮੈਂ ਕੋਈ ਕਰੂਲੀ ਕਰਾਲੀ ਕਰਾਂ ਉਹ ਜਿਹੜੇ ਹਸਣਾ ਤੂੰ ਡਾਂਸ ਜਾ ਕਰਨਿਆ ਫੇਰ ਤੇ ਤੂੰ ਸ਼ਾਮਾਂ ਨੂੰ ਮੁੜੇਗਾ ਇੱਤਾਂ ਪੈ ਗਿਆ ਮੋਟਾ ਉਹ ਬਾ ਤੂੰ ਇੱਥੇ ਤੈਨੂੰ ਕੋਈ ਕਰਾ ਦਿੰਨੇ ਬੁਰਸ਼ ਕਰਾਉਨੇ ਆ ਬੈ ਬੈ ਤੇ ਇਨਾਂ ਨੂੰ ਠਾ ਤੂੰ ਉਠਣ ਨਹੀਂ ਦੇ ਯਾਰ ਉਹ ਜੰਗੀ ਓਏ ਉੱਠ ਤਾਂ ਕੈਂਚਲਦੇ ਆ ਫਿਰ ਬੈਠ ਆਇਆ ਜੀ ਉਹ ਬਾਦੂ ਪੀ ਲਈ ਸਰਪੰਚ ਕੋ ਉਹਨੂੰ ਕਹੇ ਹੋਣੀ ਪੀਣੀ ਅਹੀਂ ਓਏ ਹੋਣੀ ਤੇ ਅਗਲਾ ਮੁੱਲ ਵਸੂਲਣ ਆਇਆ ਪੀਤੀ ਦਾ ਉੱਠ ਤਾਂ ਕੀ ਆ ਪਪਾ ਕੂੜਾ ਢੀ ਜੋਨੀ ਰਾਮ ਕੀ ਆ ਓ ਸਰਪੰਚ ਆਇਆ ਓਧਰ ਵੇਖ ਸਰਪੰਚਾ ਗੰਜੀ ਵੇ ਇਦਾਂ ਨੇ ਬਣ ਗਈ ਕਾਕਾ ਸਰਕਾਰ ਤੇਰੇ ਨਾਲ ਹੀ ਆਪਾਂ ਇਕੱਠੇ ਬੈਠੇ ਸੀ ਨਾ ਰਾਤੀ ਵੇਲਾ ਮੈਂ ਸਾਰੇ ਭਗਤਾ ਆਇਆ ਤੇ ਤੁਸੀਂ ਇਕੱਲੇ ਰਹਿ ਗਏ ਜੇ ਹੁਣ ਵੀਰ ਮੇਰਾ ਉੱਠੋ ਤੇ ਵੋਟ ਪਾਉਣ ਜਾਓ ਉਸ ਸਰਪੰਚਾ ਜਿਹੜੀ ਰਾਤੀ ਪੀਸੀ ਆ ਨਾ ਉਹਨੇ ਸਿਰ ਪਰ ਲਾਈ ਆ ਉਹ ਪਾਣੀ ਦੇ ਭਰ ਗਲਾਸ ਮੜਾਇ ਇੱਕ ਓਏ ਅਕਲ ਕਰ ਓਏ ਮੁੰਡਿਆ ਕੁਝ ਸਰਪੰਚ ਨੂੰ ਕਹਤਾ ਪਾਣੀ ਦਾ ਮੈਂ ਪਿਆਉਣਾ ਸਰਪੰਚ ਸਾਹਿਬ ਕੋਈ ਨਹੀਂ ਮੈਂ ਪਿਆਉਣਾ ਉਹ ਕੋਈ ਗੱਲ ਨਹੀਂ ਪਾਪਾ ਤੂੰ ਰਹਿਣ ਦੇ ਲੋਕੀ ਦੇ ਸ਼ਬੀਲਾ ਲਾਉਣ ਦੇ ਆ ਇਹ ਕੜੀ ਗੱਲ ਮੈਂ ਖੁਦ ਪਿਆ ਦਿੰਨਾ ਪਾਣੀ ਚੱਲ ਫੇ ਪਿਆ ਦੇ ਉਹ ਇਹਨਾਂ ਨੂੰ ਬਿਠਾ ਓ ਤਾਰੇ ਹੋਣਾ ਨੂੰ ਲੈ ਚੰਗੀ ਸ਼ਬੀ ਪਾਣੀ ਵੀਰ ਮੇਰਾ ਛੇਤੀ ਕਰ ਗੁਰੂ ਦਾ ਟਾਈਮ ਹੋਣਾ ਪੀ ਕੋਤਾ ਹਲੋ ਕਾਕਾ ਉਠ ਇਹ ਮੰਮੋ ਕਿੱਥੇ ਆ ਉਹ ਇਹਦਾ ਬੇੜਾ ਬੈਠਾ ਹੀ ਉਹ ਇਹਨੇ ਲੜਕੇ ਕੱਢੀ ਸੀ ਕਿਉਂ ਛੱਜ ਵਾਂਗੂ ਤਾਂ ਖੜਕਾਉਂਦਾ ਹੀ ਰੋਜ ਅਗਲੀ ਨੇ ਜਾਣਾ ਹੀ ਲੜਕੇ ਉਪਰਾਂ ਸਰਪੰਚਾ ਸੌਂਦੇ ਉਹ ਸਰਪੰਚਾ ਇਹਨਾਂ ਨਹੀਂ ਚਾਹਦੋ ਬਿਨਾ ਉਠਣਾ ਐ ਗੜਵੀ ਕਿੜਵੀ ਤਾਂ ਚਾਹ ਦੀ ਪੀਂਦੇ ਆ ਤੇ ਉੱਠ ਕੇ ਬਣਾਓ ਫਿਰ ਮੈਨੂੰ ਤਾਂ ਇਜਾਜ਼ ਨਹੀਂ ਆ ਪਾਪੇ ਨੂੰ ਇਜਾਜ਼ ਆ ਚਾਹ ਦੀ ਉਹ ਪਾਪੇ ਨੂੰ ਤਾਂ ਐ ਜਿੰਮੇਵਾਰੀਆਂ ਦਿੱਤੀਆਂ ਕਿ ਜਿੱਦਾਂ ਮਿਲਖਾ ਸਿੰਘ ਹੁੰਦਾ ਵਾ ਕਿ ਇਹਨੇ ਭੱਜ-ਭੱਜ ਕੰਮ ਕਰਨੇ ਆ ਉਹ ਇੱਥੇ ਜਿੰਮੇਵਾਰੀਆਂ ਪਾਈਆਂ ਨੂੰ ਮੱਜੇ ਤੇ ਪਾਓ सरपंचਾ ਤੈਨੂੰ ਜਾ ਜੇ ਤੂੰ ਹੀ ਬਣਾ ਦੇ ਉਹ ਜੰਗੀ ਉਹ ਕਮਲਾ ਆ ਗਿਆ ਸਰਪੰਚ ਚਾਹ ਬਣਾਉਗਾ ਸਰਪੰਚਾ ਤੂੰ ਬਹਿ ਮੈਂ ਆਪੇ ਬਣਾਉਣਾ ਚਾਹ ਉਹ ਓਏ ਉਹ ਭਰਾਵਾ ਤੂੰ ਬਹਿ ਜਾ ਉਹ ਜਿੰਨੀ ਤੂੰ ਵਾਈਬ੍ਰੇਸ਼ਨ ਕਰਨਿਆ ਕਿਤੇ ਖਿੱਲਰ ਨਾ ਜਾਈ ਹੋਰ ਵਕਤ ਪਾਏਗਾ ਮੈਨੂੰ ਮੈਂ ਆਪੇ ਬਣਾ ਦਿੰਨਾ ਚਾਹ ਠੀਕ ਆ ਸਰਪੰਚਾ ਫਿਰ ਜੇ ਤੇਰੀ ਇਹੋ ਇੱਛਾ ਵਾਤ ਬਾਬਾ ਹਰੀ ਬਣਾ ਲਈ ਜੇ ਰਕ ਬਾਬਾ ਬਾਬਾ ਪੀਂਦੇ ਓ ਠੀਕ ਆ ਲਾਉਣਾ ਢਾਬੀ ਡੰਡ ਆ ਯਾਰ ਪਪਾ ਅੱਜ ਆਇਆ ਊਠ ਪਾੜ ਦੇ ਥਲੇ ਕਿਹੜਾ ਊਠ ਆ ਗਿਆ ਪਾੜ ਦੇ ਸਰਪੰਚੀ ਕੇ ਜਿਹਦਾ ਉਹ ਕੋ ਕੰਮ ਕਰਾਉਣ ਜਾਈਏ 100 100 ਕੰਮ ਦੱਸ ਦਾਂ ਦਾਈ ਕਦੀ ਇਹ ਕਰ ਲੋ ਤਰੀਆ ਉਹ ਕਰ ਲੋ ਅੱਜ ਆਇਆ ਇਹ ਵੀ ਕਾਬੂ ਆ ਆਪਣੇ ਪਪਾ ਤੂੰ ਨਾ ਕੁਝ ਬੋਲੀ ਵਿੱਚ ਪੁੱਤ ਕੋਈ ਨਹੀਂ ਪੁੱਤ ਫਿਰ ਮੇਲ ਦੋ ਕਿ ਤੁਕੀਆਂ ਇਹਦੀਆਂ ਹਾਂ ਬੱਸ ਵਾਏ ਓਏ ਇੱਕ ਤਾਂ ਪਾੜੇ ਓਏ ਆ ਕਿੱਥੇ ਕੂੜੇ ਚਾਹ ਅਭਰਾਉਣ ਦੇ ਆ ਅੱਗ ਬਾਲ ਛੇਤ ਉਹ ਪੂਰੇ ਆ ਉਹ ਭਾਂਡੇ ਭੁੰਡੇ ਕਿੱਥੇ ਆ ਚਾਹ ਤੂੰ ਕਿੱਚ ਬਣਾਉਂਦੇ ਜੇ ਉਹ ਭਾਂਡੇ ਦੇ ਧੋਣ ਆਲੇ ਆ ਉੱਟ ਧੋ ਫਿਰ ਉੱਠ ਕੇ ਭਾਂਡੇ ਉਹ ਹਾੜੀ ਤੇ ਚਾਹ ਪੀ ਕੇ ਅੱਖ ਖੋਲਦੀ ਆ ਪਾਪਾ ਹੀ ਧੋਂਦਾ ਭਾਂਡੇ ਭੁੰਡੇ ਉਹ ਸਾਰੇ ਕੰਮ ਪਾਪਾ ਹੀ ਕਰਨ ਡਿਆ ਵਾ ਉਹ ਸਾਲਿਓ ਸੁਪਰਮੈਨ ਆ ਪਾਪਾ ਜੀ ਤੁਸੀਂ ਮੁੰਡਿਆਂ ਨੂੰ ਉਠਾਓ ਚਾਹ ਆਪਾਂ ਬੂਸ ਤੋਂ ਮੰਗਾ ਲਵਨੇ ਆ ਬਥੇਰੀ ਬਣੀ ਚਾਹ ਉਥੇ ਕੇ ਆਵੇ ਮੁੰਡੇ ਨੂੰ ਲੈ ਕੇ ਆ ਜਾਣਾ ਮੈਂ ਲਾਉਣਾ ਮਰਜ਼ੀ ਆ ਭਾਈ ਉਹ ਮੁੰਡਿਆ ਇੱਧਰ ਫੋਨ ਲਾ ਮੁੰਡੇ ਨੂੰ ਕਹ ਇੱਥੇ ਚਾਹ ਦੇ ਕੇ ਜਾਂ ਬਖਤੌਰੇ ਸੌਂ ਕਰੇ ਮੰਗਾ ਜਾ ਸਰਪੰਚਾ ਯਾਰ ਉਹ ਮੱਗਾ ਤੇ ਫੜਾ ਮੜਿਆ ਧੋਕੇ ਲਿਆ ਮੱਗਾ ਇਹ ਕਾੜੀ ਗੱਲ ਪਾਪਾ ਮੈਂ ਕਿਹਾ ਫੜਾ ਦਿੰਨੇ ਤੈਨੂੰ ਕੀ ਗੱਲ ਪਾਪਾ ਮੂੰਹ ਮਾ ਤਾਂ ਨਾ ਇਹਦੇ ਚ ਉਹ ਪਰੇ ਰੱਖ ਸੌਰੀ ਦੇ ਆਂਦੇ ਚ ਤੇ ਮੈਂ ਪਿਸ਼ਾਬ ਕਰਦਾ ਵਾਂ ਰਾਤ ਨੂੰ ਉਹ ਮੈਂ ਸਰਪੰਚ ਆ ਕੀ ਕਰਾਉਣਾ ਹੈ ਤੂੰ ਇਤੋਂ ਉਹ ਬਸ ਉਦਾਂ ਹੀ ਧੋਕੇ ਰੱਖਣਾ ਹੈ ਆ ਲੈ ਅੰਕਲ ਜੀ ਚਾਹ ਓ ਚੰਗੀ ਓ ਆ ਗਈ ਚਾਹ ਡੱਫ ਲੋ ਓ ਆ ਗਈ ਚਾਹ ਆ ਗਈ ਚਾਹ ਪੀਲਾ ਉੱਠ ਕੇ ਉਹ ਸਰਪੰਚਾ ਮੈਂ ਨਹੀਂ ਮੂੰਹ ਥੋਤੇ ਦਾ ਬਿਨਾ ਚਾਹ ਪੀਂਦਾ ਓਏ ਉੱਠ ਕੇ ਥੋੜਾ ਕਿਉਂ ਵੀ ਮੈਂ ਤਵਾਣਾ ਵਾਂ ਬਾਂਜਾ ਚੀਰ ਬੜੇ ਪੈਂਡ ਰਾਤ ਦੇ ਲੱਤਾਂ 'ਚ ਜੇ ਤਵਾ ਦੇ ਚੰਗਾ ਹੀ ਆ ਓ ਚੰਗੀ ਤੇਰਾ ਦਿਮਾਗ ਘਰਾਵਿਆ ਮੈਂ ਆ ਪਾਪਾ ਉਹ ਸਰਪੰਚ ਨੂੰ ਕਹੀ ਜਾਂਦੇ ਹੋ ਵਾਹ ਸਰਪੰਚਾ ਦਾਲ ਰਹਿਗਾ ਇਹਨੇ ਕੀਤਾ ਕਰੋ ਤੋਣਾ ਵਸ ਤਵਾ ਦੇ ਤੇ ਚੰਗੀ ਗੱਲ ਆ ਉਹ ਪਾਪਾ ਇਹ ਮੇਲੀ ਜੰਮੇ ਆ ਉਹ ਮੈਂ ਇਹਨਾਂ ਦੀ ਮਾਂ ਵਾਂ ਸਾਰੇ ਕੰਮ ਇਹਨਾਂ ਦੇ ਮੈਂ ਕਰਾਂ ਚਾਵਾ ਵੀ ਮੈਂ ਪਾਵਾਂ ਮੂੰਹ ਵੀ ਮੈਂ ਤਵਾਵਾਂ ਉਹ ਮਨਿੰਦਰ ਆ ਇੱਧਰ ਆ ਉਹ ਜਾ ਪਾਣੀ ਲਾ ਉਹ ਉਹ ਕਰਨਾ ਵਾ ਉਹ ਇਹਨਾਂ ਨੂੰ ਜਗਾਈਏ ਸੁੱਤੇ ਤਰੇ ਫਰੰਡੇ ਆ ਜਾ ਲੈ ਆ ਪਾਣੀ ਉਹ ਚਲੋ ਉੱਠ ਕੇ ਸਿੱਧੇ ਸਿੱਧੇ ਹੋ ਜਾਓ ਉੱਠ ਜੰਗੀ ਵੇਖ ਤਉਪ ਕਿੱਥੇ ਆ ਗਈ ਗੁਰੂਆ ਟਾਈਮ ਹੋਣ ਡਿਆ ਉਠੋਗਾ ਚੱਲੀਏ ਗੱਦਵਾਦਾ ਪੰਜਾ ਆ ਕਰ ਤੂੰ ਫਿਰ ਜਾ ਅਸੀਂ ਆਉਂਦੇ ਆ ਤੇਰੇ ਮਗਰ ਉਹ ਮੈਂ ਨਹੀਂ ਇਦਾਂ ਜਾਣਾ ਜੁਣਾ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ ਤਾਰੇ ਦੀ ਮਾਂ ਵੀ ਗਈ ਆ ਪੇਕੇ ਤੈਨੂੰ ਪਤਾ ਫੇ ਖਲਾਰਾ ਚੰਗਾ ਨਹੀਂ ਨਾ ਲੱਗਦਾ ਅਸੀਂ ਆਉਨੇ ਆ ਖਲਾਰਾ ਖਲਾਰਾ ਆਪੇ ਚਲੋ ਫੇ ਉਠੋ ਕੌਣ ਮਾਰਦਾ ਬੋਕਰ ਮਾਰੋ ਉੱਠ ਕੇ ਉਹ ਸਰਪੰਚਾ ਮਾਰਦਾ ਤੇ ਮਈਓ ਹੀ ਆ ਪਰ ਅੱਜ ਮੇਰੀ ਲੱਤਾਂ ਨਹੀਂ ਸਾਹ ਦੇਂਦੀਆਂ ਪਾਪੇ ਨੂੰ ਕਹਿਣਾ ਵਾ ਪਾਪਾ ਹੀ ਮਾਰਦਾ ਖਰਾਜ ਉਹ ਪਾਪੇ ਨੂੰ ਤੇ ਐ ਕਹਿੰਦਾ ਪਾਪਾ ਜੀ ਦਾਲਾ ਦੀਂਦਾ ਜਿੰਨੇ ਆ ਓਏ ਆਪ ਵੀ ਕੁਝ ਕਰ ਮਾਰ ਲਓ ਕਿਦਾਂ ਲੋਥਾਂ ਮੰਜੇ ਤੇ ਪਈਆਂ ਓਏ ਮੈਂ ਨਹੀਂ ਇਦਾਂ ਜਾਣਾ ਚਾਹਣਾ ਮੈਂ ਨਾਲ ਲੈ ਕੇ ਜਾਣਾ ਤਾਂ ਜੇ ਨਾਲ ਹੀ ਲੈ ਕੇ ਜਾਣਾ ਤਾਂ ਫਿਰ ਇਹ ਕੁਰਬਾਨੀ ਵੀ ਤੈਨੂੰ ਹੀ ਕਰਨੀ ਪੈਣੀ ਆ ਉਹ ਚੰਗੀ ਉਹ ਤੇਰਾ ਦਿਮਾਗ ਠੀਕ ਆ ਉਹ ਤੂੰ ਸਰਪੰਚ ਨੂੰ ਕਹਿਨਿਆ ਘਾੜੂ ਮਾਰ ਦੇ ਉਹ ਸਰਪੰਚ ਤੇ ਆਪ ਨੂੰ ਪਿੰਡ ਦਾ ਹੈ ਹੈ ਤੈਨੂੰ ਕੋਈ ਅਗਲ ਆਹ ਗੱਲ ਹੋਈ ਨਾ ਸਮਝਾ ਇਹਨਾਂ ਨੂੰ ਵਾਹ ਸਰਪੰਚਾ ਖਲਾਰਾ ਪਿਆ ਚੰਗਾ ਨਹੀਂ ਲੱਗਦਾ ਯਾਰ ਵਹਿਦੇ ਮਾਰੀ ਦਵੇਂ ਕਿ ਚੰਗੀ ਗੱਲ ਆ ਤੇਰੇ ਬਾਤ ਉਹ ਟੁੱਟ ਕੇ ਤਾਂ ਇਦਾਂ ਪੈਣਾ ਜਿੱਦਾਂ ਸਰਪੰਚ ਦਾ ਵੜਾ ਸਕਾ ਨਾ ਸਰਪੰਚ ਨੂੰ ਕਿਹਨਾ ਕੰਮ ਸਰਪੰਚ ਨੂੰ ਕਿਹਨਾ ਕੰਮ ਬਾਦ ਟੱਲਾ ਜਾ ਮੂੰਹ ਬਣਾ ਕੇ ਕਹਿ ਦਿੰਦਾ ਚੱਲ ਫੇਰ ਸਰਪੰਚਾ ਤੂੰ ਹੀ ਕਰ ਦੇ ਉਹ ਮੈਨੂੰ ਲੱਗਿਆ ਪਤਾ ਤੁਸੀਂ ਸਾਰੇ ਰਲੇ ਜੇ ਮੇਰਾ ਟਾਈਮ ਆ ਲੈ ਤਾਂ ਫੇਰ ਤੁਹਾਨੂੰ ਦੱਸੂਗਾ ਉਹ ਸਰਪੰਚਾ ਠੰਡ ਰੱਖ ਵੋਟਾਂ ਆ ਓਏ ਆਹੋ ਮੈਨੂੰ ਪਤਾ ਵਾ ਵੋਟਾਂ ਆ ਵੋਟਾਂ ਆ ਉਹ ਤੁਸੀਂ ਨਹੀਂ ਨਾ ਉਠਣਾ ਨਹੀਂ ਨਾ ਠਰਖ ਖਲੋ ਜਾਓ ਫੇਰ ਤੁਹਾਨੂੰ ਮੈਂ ਦੱਸਦਾ ਸਰਪੰਚਾਂ ਇਹ ਕਰ ਲੱਗਾ ਉਹ ਨਾ ਖੇਡਣਾ ਨਾ ਖੇਡਣ ਦੇਣਾ ਮੈਂ ਵੋਟਾਂ ਗਿੱਲੀਆਂ ਕਰ ਦੇਣੀਆਂ ਖਲੋ ਜਾਓ ਫੇਰ ਇਹ ਲੋਕ ਜੋ ਏ